Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਕਿ ਭਾਈ ਸਰਬਜੀਤ ਸਿੰਘ ਖਾਲਸਾ ਦੇ ਪੁੱਤ ਨੇ ਇੱਕ ਸੱਚ ਦੱਸਿਆ ਵੀ ਕਿਸ ਪਾਠ ਦੀ ਤਾਕਤ ਦੇ ਨਾਲ ਮੇਰਾ ਪਿਤਾ ਸਿਰਫ ਦਸ ਦਿਨਾਂ ਦੇ ਵਿੱਚ ਜਿੱਤਿਆ ਹੈ, ਕਿਹੜੀ ਕਲਾ ਵਰਤੀ ਸੀ। ਆਪਾਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ ਸਾਰੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਰਹਿਮਤ ਜਿਹਦੇ ਤੇ ਵਰਤ ਜਾਏ ਉਹ ਕਿਉਂ ਨਹੀਂ ਜਿੱਤੇਗਾ। ਇੱਕ ਬਚਨ ਮੈਨੂੰ ਹਮੇਸ਼ਾ ਚੇਤੇ ਆ ਜਾਂਦੇ ਨੇ, ਜਿਸ ਦਾ ਹੋਵੇ ਵੱਲ ਸੋ ਕਦੇ ਨਾ ਹਾਰਦਾ। ਜਿਹਦੇ ਵੱਲ ਪਰਮਾਤਮਾ ਖੁਦ ਹੋ ਜਾਏ ਉਹ ਕਦੋਂ ਹਾਰੇਗਾ? ਜਿਹਦੇ ਵੱਲ ਖੁਦ ਪਰਮਾਤਮਾ ਖਲੋ ਜਾਏ ਉਹ ਕਦੋਂ ਹਾਰੇਗਾ? ਉਹ ਕਦੇ ਹਾਰ ਹੀ ਨਹੀਂ ਸਕਦਾ ਜੀ। ਜਿਹਦੇ ਵੱਲ ਪਰਮਾਤਮਾ ਹੋ ਜਾਏ ਉਹ ਕਿਵੇਂ ਹਾਰੇਗਾ? ਕਦੇ ਖੁਦ ਸੋਚ ਕੇ ਵੇਖੋ ਵੀ ਪਰਮਾਤਮਾ ਜਿਸ ਦੇ ਵੱਲ ਹੋ ਜਾਏ, ਜਿਹਦੇ ਵੱਲ ਪਰਮਾਤਮਾ ਆ ਕੇ ਖੁਦ ਖਲੋ ਜਾਏ, ਉਹ ਕਿਵੇਂ ਹਾਰੇਗਾ? ਉਹ ਕਦੋਂ ਹਾਰ ਸਕਦਾ? ਉਹ ਤੇ ਹਾਰ ਹੀ ਨਹੀਂ ਸਕਦਾ ਜੀ, ਉਹਨੂੰ ਕੋਈ ਹਰਾ ਹੀ ਨਹੀਂ ਸਕਦਾ। ਪਾਤਸ਼ਾਹ ਕਹਿੰਦੇ ਨੇ, ਜਿਸ ਦਾ ਹੋਵੈ ਵੱਲ ਸੋ ਕਦੇ ਨਾ ਹਾਰਦਾ। ਜਿਹਦੇ ਵੱਲ ਉਹ ਪਰਮਾਤਮਾ ਖੁਦ ਹੋ ਜਾਏ, ਜਿਹਦੇ ਪਾਲੇ 'ਚੋਂ ਖੁਦ ਖਲੋ ਜਾਏ, ਤੇ ਉਹ ਕਿਵੇਂ ਜਿਹੜਾ ਹਾਰ ਸਕਦਾ? ਚਾਹੇ ਪੂਰੀ ਦੁਨੀਆ ਹਰਾਉਣ ਤੇ ਲੱਗ ਜਾਏ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਗੁਰੂ ਸਾਹਿਬ ਕਹਿੰਦੇ ਨੇ ਵੀ ਉਹਦਾ ਵਾਲ ਤੱਕ ਵੀ ਕੋਈ ਵਿੰਗਾ ਨਹੀਂ ਕਰ ਸਕਦਾ। ਜੇ ਆਪਾਂ ਜ਼ੋਰ ਲਾ ਲਈਏ ਵੀ ਇੰਜ ਕਰ ਦਿਆਂਗੇ, ਆਹ ਹੋ ਜੇ, ਉਹ ਹੋ ਜਾਏ, ਨਹੀਂ ਹੋ ਸਕਦਾ। ਭਾਵੇਂ ਜਿੱਡਾ ਮਰਜ਼ੀ ਕੋਈ ਕੁਝ ਕਰਨ ਲੱਗ ਜਾਏ, ਕੁਝ ਵੀ ਹੋ ਹੀ ਨਹੀਂ ਸਕਦਾ, ਭਾਵੇਂ ਕੁਝ ਵੀ ਕਿਉਂ ਨਾ ਹੋ ਜਾਏ। ਸੋਚ ਕੇ ਵੇਖੋ ਵੀ ਕਿੱਡੀ ਵੱਡੀ ਤਾਕਤ, ਕਿੱਡੀ ਵੱਡੀ ਹਸਤੀ ਹੋਏਗੀ, ਕਿੱਡੀ ਵੱਡੀ ਸਮਰੱਥਾ ਹੋਏਗੀ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਕਿੱਡੀ ਵੱਡੀ ਤਾਕਤ ਹੈ, ਕਿੱਡੀ ਵੱਡੀ ਸਮਰੱਥਾ ਹੈ। ਸਾਧ ਸੰਗਤ, ਜਰਾ ਸੋਚ ਕੇ ਵੇਖੋ ਖਾਂ, ਸੋਚੋ ਇੱਕ ਵਾਰੀ ਪਿਆਰਿਓ। ਮੈਂ ਵੇਖ ਰਿਹਾ ਸੀ ਜਿਸ ਤਰ੍ਹਾਂ ਫਰੀਦਕੋਟ ਵਾਲਿਆਂ ਨੇ ਇੱਕ ਬਹੁਤ ਵੱਡਾ ਬਹੁਮੁੱਲਾ ਇਤਿਹਾਸ ਜਿਹੜਾ ਹੈ ਉਹ ਸਿਰਜਿਆ ਹੈ, ਤੇ ਸਾਧ ਸੰਗਤ ਇਹ ਗੱਲ ਜਿਹੜੀ ਹੈ ਉਹਨਾਂ ਨੇ ਜ਼ਾਹਰ ਕਰਵਾ ਦਿੱਤੀ ਕਿ ਅਸੀਂ ਕਿਸੇ ਤੋਂ ਘੱਟ ਨਹੀਂ, ਅਸੀਂ ਪੰਥ ਤੇ ਕੌਮ ਦੇ ਲਈ ਹਮੇਸ਼ਾ ਜਾਗਦੇ ਹਾਂ। ਇੱਕ ਪਾਸੇ ਉਹ ਲੋਕ ਸੀ ਪੂਰਾ ਬਾਲੀਵੁੱਡ, ਪੂਰੇ ਇੰਡਸਟਰੀ ਦੇ, ਜਿਨ੍ਹਾਂ ਨੂੰ ਦੁਨੀਆ ਜਾਣਦੀ ਹੈ ਤੇ ਜਿਹੜੇ ਲੋਕਾਂ ਨੇ ਸਿਰਫ ਨਾਮ ਦੇ ਹੀ ਪੱਗਾਂ ਦੇ ਵਿੱਚ ਸਿਰ ਫਸਾਏ ਨੇ। ਇੱਕ ਪਾਸੇ ਉਹ ਸੀ ਜਿਹੜੇ ਲੋਕਾਂ ਨੇ ਪੂਰਾ ਸਿਦਕ ਧਾਰਿਆ ਵੀ ਨਹੀਂ, ਜੇ ਜਿਤਾਉਣਾ ਤੇ ਸਰਬਜੀਤ ਨੂੰ ਜਿਤਾਉਣਾ, ਹੋਰ ਕੋਈ ਜਿੱਤਣਾ ਨਹੀਂ ਚਾਹੀਦਾ।
ਜੇ ਫਰੀਦਕੋਟ ਤੋਂ ਹਾਰ ਹੋ ਜਾਂਦੀ ਸਰਬਜੀਤ ਦੀ, ਤਾਂ ਇੱਕ ਗੱਲ ਹਮੇਸ਼ਾ ਯਾਦ ਰੱਖਣਾ ਵੀ ਇੱਕ ਕਲੰਕ, ਇੱਕ ਮਿਹਣਾ ਰਹਿ ਜਾਣਾ ਸੀ। ਹੋ ਸਕਦਾ ਹੈ ਅਗਲੀ ਵਾਰ ਸਰਬਜੀਤ ਨਾ ਹੀ ਚੋਣ ਲੜਦੇ ਤੇ ਇੱਕ ਮਿਹਣਾ ਹਮੇਸ਼ਾ ਫਰੀਦਕੋਟ ਵਾਲਿਆਂ ਦੇ ਸਿਰ ਤੇ ਰਹਿਣਾ ਸੀ। ਹੁਣ ਚੋਣ ਲੜਨ ਨਾ ਲੜਨ, ਤੇ ਇੱਕ ਵਾਰੀ ਫਰੀਦਕੋਟ ਵਾਲਿਆਂ ਨੇ ਉਲਾਂਭਾ ਲਾਤਾ ਵੀ ਹਾਂ ਵਾਕਈ ਅਸੀਂ ਜਿਤਾਉਣਾ ਤੇ ਸਰਬਜੀਤ ਨੂੰ ਜਿਤਾਉਣਾ। ਤੇ ਮੈਂ ਇੱਕ ਭਾਈ ਸਾਹਿਬ ਦੀ ਜਿਹੜੀ ਹੈ ਆਡੀਓ ਸੁਣ ਰਿਹਾ ਸੀ, ਉਹ ਕਹਿੰਦੇ ਨੇ ਕਿ ਇਹ ਕਲਾ ਵਰਤੀ ਹੈ ਜੀ ਸਿਰਫ ਮਹੀਨੇ ਕੁ ਦੇ ਵਿੱਚ ਹੀ, ਮਹੀਨੇ ਕੁ ਤੋਂ ਵੀ ਸ਼ਾਇਦ ਘੱਟ ਹੀ ਸਮਾਂ ਹੋਇਆ ਇਹ ਜਿਹੜੀ ਕਲਾ ਵਰਤੀ ਹੈ, ਗੁਰੂ ਪਾਤਸ਼ਾਹ ਨੇ ਆਪ ਹੀ ਕਲਾ ਵਰਤਾਈ ਹੈ। ਉਸ ਤੋਂ ਪਹਿਲਾਂ ਤੇ ਸਰਬਜੀਤ ਬਾਰੇ ਬਹੁਤ ਘੱਟ ਜਾਣਦੇ ਸੀ, ਬਹੁਤ ਘੱਟ ਲੋਕਾਂ ਨੂੰ ਪਤਾ ਸੀ ਸਰਬਜੀਤ ਬਾਰੇ, ਕਿਉਂਕਿ ਸਰਬਜੀਤ ਕੌਣ ਹੈ, ਕਿੱਥੋਂ ਦਾ ਹੈ, ਕਿਹਦਾ ਪਰਿਵਾਰ ਹੈ, ਕਿਵੇਂ ਆ, ਇਹਨਾਂ ਦੀ ਕੌਮ ਨੂੰ ਦੇਣ ਕੀ ਹੈ, ਕੀ ਕੁਰਬਾਨੀ ਹੈ, ਇਹ ਅਸੀਂ ਬਹੁਤ ਘੱਟ ਸਮੇਂ ਦੇ ਵਿੱਚ ਸਮਝਾ ਸਕੇ। ਗੁਰੂ ਨੇ ਐਸੀ ਕਿਰਪਾ ਕੀਤੀ, ਜਿਹਨੂੰ ਜਿੱਤ ਦਿਵਾਉਣੀ ਹੋਵੇ ਤੇ ਉਹਨੂੰ ਸਤਿਗੁਰੂ ਫਿਰ ਇਦਾਂ ਹੀ ਕਿਰਪਾ ਕਰਦੇ ਨੇ। ਹੁਣ ਇੱਕ ਗੱਲ ਯਾਦ ਰੱਖਿਓ ਵੀ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਗੁਰੂ ਗ੍ਰੰਥ ਸਾਹਿਬ ਜੀ ਨੇ ਰਹਿਮਤ ਕੀਤੀ ਤੇ ਸਵਾ ਕੁ ਮਹੀਨੇ, ਡੇਢ ਕੁ ਮਹੀਨੇ ਦੇ ਵਿੱਚ ਐਸੀ ਕਿਰਪਾ ਹੋਈ, ਰਹਿਮਤ ਹੋਈ, ਪੈਸੇ ਵੀ ਬਣ ਗਏ, ਫੰਡ ਵੀ ਬਣ ਗਿਆ, ਸਭ ਕੁਝ ਹੋ ਗਿਆ ਤੇ ਉਹਨਾਂ ਦੀ ਜਿੱਤ ਵੀ ਹੋ ਗਈ। ਇਹ ਕਲਾ ਗੁਰੂ ਨੇ ਵਰਤਾਈ ਹੈ, ਇਹ ਪਾਤਸ਼ਾਹ ਨੇ ਕਲਾ ਵਰਤਾਈ ਹੈ, ਹੋਰ ਕਿਸੇ ਵਿੱਚ ਤਾਕਤ ਨਹੀਂ। ਇਹ ਸਤਿਗੁਰੂ ਨੇ ਆਪ ਕਲਾ ਵਰਤਾਈ ਹੈ। ਸਾਧ ਸੰਗਤ, ਇਹ ਗੁਰੂ ਨੇ ਕਿਰਪਾ ਰੱਖੀ ਹੈ, ਸਤਿਗੁਰੂ ਨੇ ਕਿਰਪਾ ਰੱਖੀ ਹੈ, ਸਤਿਗੁਰੂ ਨੇ ਰਹਿਮਤ ਵਰਤਾਈ ਤੇ ਸਰਬਜੀਤ ਸਿੰਘ ਖਾਲਸਾ ਦੀ ਜਿੱਤ ਹੋਈ। ਤੇ ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਸਰਬਜੀਤ ਖਾਲਸਾ ਨੂੰ ਜਿੱਤ ਗੁਰੂ ਪਾਤਸ਼ਾਹ ਨੇ ਦਵਾਈ ਹੈ, ਸੰਗਤ ਨੇ ਦਵਾਈ ਹੈ। ਤੇ ਅੱਜ ਜਿਹੜੇ ਫਰੀਦਕੋਟ ਤੋਂ ਹਾਰ ਗਏ, ਜਿਹੜੇ ਆਪਦੇ ਆਪ ਨੂੰ ਫਿਲਮੀ ਕਹਾਉਂਦੇ ਆ ਨਾ ਉਹ ਲੋਕ, ਤੇ ਜਿਹੜੇ ਕਹਿੰਦੇ ਅਸੀਂ ਫਿਲਮਾਂ ਵੀ ਕਰਾਂਗੇ, ਅਸੀਂ ਇਹ ਕੰਮ ਵੀ ਕਰਾਂਗੇ, ਦੋ ਦੋ ਕੰਮ ਬੰਦਾ ਇੱਕ ਟਾਈਮ ਤੇ ਕਰ ਲੂ। ਇਹ ਕੋਈ ਜਿਵੇਂ ਮੁੱਖ ਮੰਤਰੀ ਕਹਿੰਦਾ ਵੀ ਨੌ ਤੋਂ ਕੋਈ ਪੰਜ ਵਾਲੀ ਡਿਊਟੀ ਨਹੀਂ ਹੈਗੀ। ਜਿਹੜਾ ਬੰਦਾ ਰਾਜਨੀਤੀ 'ਚ ਪੈ ਗਿਆ ਇਹ ਤਾਂ ਫਿਰ ਸਦਾ ਲਈ ਡਿਊਟੀ ਹੈ, ਸਦਾ ਵਾਸਤੇ ਡਿਊਟੀ ਹੈ। ਇਹ ਕੋਈ ਆਮ ਗੱਲ ਨਹੀਂ ਹੈਗੀ ਵੀ ਹਾਂ ਭਾਈ ਇਹ ਹੋ ਗਿਆ, ਉਹ ਹੋ ਗਿਆ, ਆਹ ਚੀਜ਼ ਬਣ ਗਈ, ਉਹ ਚੀਜ਼ ਬਣ ਗਈ। ਇਹ ਉਹ ਚੀਜ਼ਾਂ ਨਹੀਂ ਹੈਗੀਆਂ, ਇਹ ਭੁੱਲ ਜਿਓ ਤੁਸੀਂ ਸਾਰੇ ਜਣੇ। ਸਾਧ ਸੰਗਤ, ਮੈਂ ਇੱਥੇ ਤਾਂ ਕਰਕੇ ਬੇਨਤੀ ਕਰਦਾ ਵੀ ਗੁਰੂ ਨੇ ਕਿਰਪਾ ਕੀਤੀ, ਨਿਤਨੇਮ ਕਰਨਾ, ਪਾਠ ਕਰਨਾ, ਗੁਰੂ ਦੇ ਓਟ ਆਸਰੇ ਨੂੰ ਲੈ ਕੇ ਚੱਲਣਾ, ਗੁਰੂ ਨੂੰ ਹਾਜ਼ਰ ਨਾਜ਼ਰ ਸਮਝਣਾ, ਇਹਨਾਂ ਚੀਜ਼ਾਂ ਨੇ ਜਿੱਤ ਦਵਾਈ ਹੈ ਸਰਬਜੀਤ ਖਾਲਸਾ ਨੂੰ। ਸੰਗਤ ਨੇ ਏਕਾ ਕਰ ਲਿਆ ਵੀ ਹਾਂ ਜਿਤਾਉਣਾ ਤੇ ਅਸੀਂ ਉਹਨੂੰ ਜਿਤਾਉਣਾ, ਭਾਵੇਂ ਹੋਰਾਂ ਨੇ ਬੜਾ ਜ਼ੋਰ ਲਾ ਲਿਆ, ਅੱਜ ਵੀ ਜ਼ੋਰ ਲਾ ਰਹੇ ਨੇ। ਚਲੋ ਕਿਸੇ ਨੇ ਗੱਡੀ ਦੇਤੀ ਜੀ, ਅਮਰੀਕਾ ਦੀ ਸੰਗਤ ਨੇ ਕਹਿੰਦੇ ਵੀ ਚਲੋ ਸਰਬਜੀਤ ਖਾਲਸਾ ਨੂੰ ਗੱਡੀ ਦੇਤੀ, ਉਹ ਅਗਲੇ ਨੇ ਗੱਡੀ ਦਿੱਤੀ, ਕਹਿੰਦੇ ਜੀ ਸੰਗਤ ਦੇ ਪੈਸੇ ਨਾਲ ਐਸ ਪ੍ਰਸਤੀਆਂ ਸ਼ੁਰੂ, ਹਾਲੇ ਤਾਂ ਸਹੁੰ ਵੀ ਨਹੀਂ ਚੁੱਕੀ, ਐਂ ਕਰਤਾ ਜੀ, ਉਹ ਕਰਤਾ ਜੀ। ਇਹ ਹੁਣ ਪੰਜ ਸਾਲ ਨੇ, ਪੰਜ ਸਾਲ ਇਹ ਭੰਡਣ ਤੇ ਲਾਉਣਗੇ ਵੀ ਐਂ ਕਰਤਾ ਜੀ, ਇਹਨਾਂ ਨੇ ਆਹ ਨਹੀਂ ਕਰਿਆ, ਇਹਨਾਂ ਨੇ ਉਹ ਨਹੀਂ ਕਰਿਆ, ਉਹ ਨਹੀਂ ਹੋਇਆ, ਆਹ ਨਹੀਂ ਹੋਇਆ। ਇਹ ਚੀਜ਼ਾਂ ਜਿਹੜੀਆਂ ਸਾਰੀਆਂ ਇਹ ਉਹ ਲੋਕ ਨੇ ਜਿਹੜੇ ਹੁਣ ਸੱਤਾਧਾਰੀ ਨੇ, ਤੁਸੀਂ ਸਮਝ ਹੀ ਗਏ ਹੋ ਕੌਣ ਨੇ।
ਸਾਧ ਸੰਗਤ, ਮੈਂ ਇੱਥੇ ਤਾਂ ਕਰਕੇ ਬੇਨਤੀ ਕਰਦਾ ਵੀ ਕੁਝ ਲੋਕ ਨਹੀਂ ਸੀ ਚਾਹੁੰਦੇ ਵੀ ਫਰੀਦਕੋਟ ਤੇ ਖਡੂਰ ਸਾਹਿਬ ਤੋਂ ਜਿੱਤ ਹੋਵੇ ਖਾਲਸੇ ਦੀ, ਕੁਝ ਲੋਕ ਨਹੀਂ ਸੀ ਚਾਹੁੰਦੇ ਵੀ ਇੱਥੋਂ ਕੁਝ ਲੋਕ ਜਿੱਤਣ। ਮੈਂ ਤਾਂ ਕਰਕੇ ਬੇਨਤੀ ਕਰਦਾ, ਜੇ ਅੱਜ ਖਡੂਰ ਸਾਹਿਬ ਤੇ ਫਰੀਦਕੋਟ ਦੇ ਲੋਕਾਂ ਨੇ ਇਤਿਹਾਸ ਸਿਰਜਿਆ, ਉੱਥੇ ਬਠਿੰਡਾ ਤੇ ਸੰਗਰੂਰ ਵਾਲਿਆਂ ਨੂੰ ਲੋਕੀ ਬਹੁਤ ਗਲਤ ਬੋਲ ਰਹੇ ਨੇ। ਸੋ ਮੈਂ ਬੇਨਤੀ ਕਰਾਂ ਵੀ ਇਦਾਂ ਨਾ ਕਰੋ ਭਾਈ। ਠੀਕ ਹੈ, ਫਰੀਦਕੋਟ ਵਾਲੇ ਤੇ ਖਡੂਰ ਸਾਹਿਬ ਵਾਲੇ ਜਾਗ ਪਏ, ਚਲੋ ਸੰਗਰੂਰ ਵਾਲੇ ਪਹਿਲਾਂ ਦੋ ਸਾਲ ਪਹਿਲਾਂ ਜਾਗ ਪਏ ਸੀ, ਇਸ ਵਾਰ ਚਲੋ ਕੋਈ ਗੱਲ ਨਹੀਂ। ਤੇ ਉੱਥੋਂ ਕੋਈ ਆਜ਼ਾਦ ਜਿੱਤ ਜਾਂਦਾ ਕੋਈ ਦੁੱਖ ਨਹੀਂ ਸੀ, ਉੱਥੋਂ ਕੋਈ ਹੋਰ ਜਿੱਤ ਜਾਂਦਾ ਦੁੱਖ ਨਹੀਂ ਸੀ, ਪਰ ਸਿਮਰਨਜੀਤ ਸਿੰਘ ਮਾਨ ਹਾਰ ਗਏ, ਚਲੋ ਕੋਈ ਗੱਲ ਨਹੀਂ, ਉਹ ਚਲੋ ਇੱਕ ਵੱਖਰਾ ਵਿਸ਼ਾ ਹੈ। ਤੇ ਬਠਿੰਡੇ ਤੋਂ ਇੱਕ ਬੰਦਾ ਜਿਹੜਾ ਆਪਣੇ ਘਰੇ ਕਚਹਿਰੀ ਲਾਉਂਦਾ, ਲੋਕਾਂ ਦੇ ਮਸਲੇ ਸੁਣਦਾ, ਉਹਨਾਂ ਦੇ ਦੁੱਖਾਂ ਨੂੰ ਸੁਣਦਾ, ਹੱਲ ਕਰਦਾ, ਲੱਖਾ ਸਿਧਾਣਾ, ਉਹ ਹਾਰ ਗਿਆ ਤੇ ਬਠਿੰਡੇ ਵਾਲੇ ਕਹਿੰਦੇ ਲੋਕਾਂ ਨੇ ਮਿਹਣਾ ਲੈ ਲਿਆ। ਚਲੋ ਕੋਈ ਗੱਲ ਨਹੀਂ, ਅਗਲੀ ਵਾਰ ਸਹੀ, ਦੋ ਹਜ਼ਾਰ ਸਤਾਈ ਦੇ ਵਿੱਚ ਸਹੀ, ਦੋ ਹਜ਼ਾਰ ਸਤਾਈ ਦੇ ਵਿੱਚ ਗੱਲ ਵੱਖਰੀ ਹੈ ਵੀ ਸਾਨੂੰ ਉਹ ਬੰਦੇ ਚੁਣਨੇ ਪੈਣਗੇ ਜਿਹੜੇ ਪੰਜਾਬ ਹਿਤੈਸ਼ੀ ਨੇ। ਹੁਣ ਤਾਂ ਅਸੀਂ ਐਵੇਂ ਚੁਣ ਚੁਣ ਕੇ ਭੇਜਦੇ, ਜਿਹੜੇ ਲੋਕਾਂ ਨੂੰ ਪਿੰਡ ਦੀ ਸਰਪੰਚੀ ਨਹੀਂ ਸੀ ਕੋਈ ਦਿੰਦਾ, ਅਸੀਂ ਉਹਨਾਂ ਨੂੰ ਵਿਧਾਨ ਸਭਾ ਦੇਤੀ ਤੇ ਉਹਨਾਂ ਲੋਕਾਂ ਨੇ ਫਿਰ ਵੀ ਕੱਖ ਨਹੀਂ ਜੇ ਕੀਤਾ। ਚਲੋ ਕੋਈ ਗੱਲ ਨਹੀਂ, ਸਾਡੇ ਕੋਲੇ ਮੌਕਾ ਹੈ ਤੇ ਜਨਤਾ ਇਸ ਮੌਕੇ ਨੂੰ ਜ਼ਰੂਰ ਸੰਭਾਲੇ। ਮੈਂ ਤਾਂ ਕਰਕੇ ਬੇਨਤੀ ਕਰਦਾ ਵੀ ਜਿਸ ਤਰ੍ਹਾਂ ਫਰੀਦਕੋਟ ਤੇ ਖਡੂਰ ਸਾਹਿਬ ਵਾਲੇ ਲੋਕਾਂ ਨੇ ਏਕਾ ਕਰਿਆ, ਸਾਡੇ ਪੰਜਾਬ ਦੇ ਪੂਰੇ ਪੰਜਾਬ ਦੇ ਸੂਬੇ ਨੂੰ ਏਕਾ ਕਰਨਾ ਪੈਣਾ, ਤਾਂ ਇਹ ਲੋਕ ਜਿਹੜੇ ਨੇ ਬਾਹਰ ਹੋਣਗੇ ਸੱਤਾ ਚੋਂ, ਨਹੀਂ ਬਾਹਰ ਨਹੀਂ ਹੋਣੇ। ਉਹਨਾਂ ਲੋਕਾਂ ਨੂੰ ਮੂਹਰੇ ਲੈ ਕੇ ਆਈਏ ਜਿਹੜੇ ਸੱਚਮੁੱਚ ਪੰਜਾਬ ਪੰਜਾਬ ਹਿਤੈਸ਼ੀ ਨੇ। ਜੇ ਤੁਸੀਂ ਆਪਣੇ ਆਪ ਨੂੰ ਸਮਝਦੇ ਹੋ ਤਾਂ ਆਪਣੇ ਆਪ ਨੂੰ ਅੱਗੇ ਲੈ ਕੇ ਆਓ, ਆਜ਼ਾਦ ਹੀ ਖੜੇ ਕਰੋ, ਆਜ਼ਾਦ ਹੀ ਲੜੋ ਤੇ ਬਹੁਤ ਚੰਗਾ ਹੋਊਗਾ। ਸੱਤਾ ਦੇ ਵਿੱਚ ਆਉਣਾ ਪੈਣਾ ਹੈ ਸਾਡੇ ਲੋਕਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।